ਆਮ ਆਦਮੀ ਪਾਰਟੀ ਵੱਲੋਂ ਮੋਗਾ ਦੇ ਕਿੱਲੀ ਚਹਿਲਾਂ ਦੇ ਵਿੱਚ ਜਿਹੜੀ ਸਿਆਸੀ ਰੈਲੀ ਕੀਤੀ ਗਈ ਹੈ, ਬੜੀ ਸ਼ਰਮ ਦੀ ਗੱਲ ਹੈ ਕਿ ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਇਹਨੂੰ ਸਰਕਾਰੀ ਫੰਕਸ਼ਨ ਦਾ ਨਾਮ ਦੇ ਕੇ ਖਰਚਾ ਸਰਕਾਰ ਦੁਆਰਾ ਕਰਵਾਇਆ ਜਾ ਰਿਹਾ। ਉੱਥੇ ਭਾਸ਼ਣ ਸਾਰੇ ਪੋਲੀਟੀਕਲ ਦਿੱਤੇ ਜਾ ਰਹੇ ਹੈ, ਉੱਥੇ ਦਿੱਲੀ ਤੋਂ ਆਏ ਆਗੂ ਉਹ ਸਾਰੇ ਸੰਬੋਧਨ ਕਰ ਰਹੇ ਹੈ, ਉੱਥੇ ਆਮ ਆਦਮੀ ਪਾਰਟੀ ਦੇ ਵਰਕਰ ਪਾਰਟੀ ਦੇ ਝੰਡੇ ਲੈ ਕੇ ਉੱਥੇ ਸਾਰੇ ਮੌਜੂਦ ਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਪਹਿਲੀ ਵਾਰੀ ਹੋਇਆ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕਿ ਸਿਆਸੀ ਰੈਲੀ, ਜਿਹਨੂੰ ਜਿਹੜੇ ਟੀਵੀ ਚੈਨਲ ਵੀ ਇਹ ਨਾਮ ਦੇ ਰਹੇ ਆ ਕਿ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਦਾ ਮਹਾਬਿਗਲ, ਉਸ ਰੈਲੀ ਨੂੰ ਪੰਜਾਬ ਦੇ ਮੁੱਖ ਸਕੱਤਰ ਵੀ ਸੰਬੋਧਨ ਕਰ ਰਹੇ ਤੇ ਪੰਜਾਬ ਦੇ ਡੀਜੀਪੀ ਵੀ ਸੰਬੋਧਨ ਕਰ ਰਹੇ। ਇਸ ਤੋਂ ਵੱਧ ਸਿਆਸੀਕਰਨ ਜਿਹੜਾ ਬਿਊਰੋਕ੍ਰੇਸੀ ਦਾ ਕੀ ਹੋ ਸਕਦਾ? ਇਹ ਗਵਰਨਰ ਸਾਹਿਬ ਨੂੰ ਵੀ ਨੋਟਿਸ ਲੈਣਾ ਚਾਹੀਦਾ ਹੈ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਨੋਟਿਸ ਲੈਣਾ ਚਾਹੀਦਾ। ਔਰ ਸਾਰਾ ਜਿਹੜਾ ਕਰੋੜਾਂ ਰੁਪਏ ਦਾ ਇਹ ਖਰਚਾ, ਲੋਕਾਂ ਨੂੰ ਲਿਜਾਉਣ ਦਾ, ਟੈਂਟ ਦਾ, ਬਾਕੀ ਸਾਰੇ ਖਰਚੇ, ਇਹ ਆਮ ਆਦਮੀ ਪਾਰਟੀ ਦੇ ਕੋਲੋਂ ਰਿਕਵਰ ਕੀਤੇ ਜਾਣੇ ਚਾਹੀਦੇ। ਔਰ ਇਸ ਗੱਲ ਦਾ ਵੀ ਨੋਟਿਸ ਲੈਣਾ ਚਾਹੀਦਾ ਹੈ ਕਿ ਜਿਸ ਸੂਬੇ ਦੇ ਵਿੱਚ ਬਿਊਰੋਕ੍ਰੇਸੀ ਦਾ ਐਡਾ ਵੱਡਾ ਸਿਆਸੀਕਰਨ ਹੋ ਗਿਆ, ਉੱਥੇ ਇਲੈਕਸ਼ਨਾਂ ਕਿੱਦਾਂ ਕਰਾਉਣੀਆਂ, ਇਹ ਵੀ ਇਲੈਕਸ਼ਨ ਕਮਿਸ਼ਨ ਨੇ ਸੋਚਣਾ। ਅੱਜ ਇੱਥੇ ਇਹ ਹੋਇਆ, ਕੱਲ੍ਹ ਨੂੰ ਜ਼ਿਲ੍ਹਿਆਂ ਦੀਆਂ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਨੂੰ ਡੀਸੀ ਤੇ ਐਸਐਸਪੀ ਸੰਬੋਧਨ ਕਰਨਗੇ ਤੇ ਲੋਕਾਂ ਦਾ ਵਿਸ਼ਵਾਸ ਸਿਸਟਮ ਦੇ ਉੱਤੇ ਕਿਵੇਂ ਹੋਏਗਾ? ਇਹ ਸੌ ਪਰਸੈਂਟ ਸਿਆਸੀ ਰੈਲੀ ਹੈ ਔਰ ਇਹ ਸਾਰਾ ਪੈਸਾ ਰਿਕਵਰ ਹੋ ਕੇ ਤੇ ਇਹ ਜਿਹੜਾ ਹੈਗਾ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਜਾਏ।